ਦੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੱਲ ਕਾਲਾ ਧਨੌਲਾ ਦਾ ਐਨਕਾਊਂਟਰ ਕੀਤਾ ਗਿਆ, ਉਹਦੇ ਨਾਲ ਜੁੜੀ ਹੋਈ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੈਂਗਸਟਰ ਕਾਲਾ ਧਨੌਲਾ ਦਾ ਏਜੀਟੀਐਫ ਨੇ ਐਨਕਾਊਂਟਰ ਕੀਤਾ। ਬਰਨਾਲਾ ਇਲਾਕੇ 'ਚ ਇੱਕ ਫਾਰਮ ਹਾਊਸ ਤੇ ਰੁਕਿਆ ਹੋਇਆ ਸੀ, ਜਿੱਥੇ ਐਨਕਾਊਂਟਰ ਕੀਤਾ ਗਿਆ ਔਰ ਇੱਕ ਐਮਸੀ ਨਾਲ ਝਗੜੇ ਤੇ ਕੁੱਟਮਾਰ ਮਗਰੋਂ ਫਰਾਰ ਸੀ ਕਾਲਾ ਧਨੌਲਾ। 2 ਨੰਬਰ ਐਫਆਈਆਰ ਦਰਜ ਸੀ, ਜਿਹਦੇ ਵਿੱਚ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਤਾਂ ਝਗੜੇ ਮਗਰੋਂ ਕਾਲਾ ਧਨੌਲਾ ਦਾ ਐਨਕਾਊਂਟਰ ਕੀਤਾ ਗਿਆ। ਤਾਂ ਥੱਪੜ ਮਾਰਨ ਮਗਰੋਂ ਬਦਲਾ ਲੈਣ ਲਈ, ਕਿਉਂਕਿ ਪੂਰਾ ਮਸਲਾ ਹੋਇਆ ਕੀ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ, ਕਿਉਂਕਿ ਪਿਛਲੇ ਦਿਨੀ ਇੰਟਰਵਿਊਜ਼ ਵੀ ਹੋਏ ਕਾਲਾ ਧਨੌਲਾ ਹੋਣਾ ਦੇ, ਔਰ ਕੱਲ ਸ਼ਾਮ ਏਜੀਟੀਐਫ ਨੇ ਕਾਲਾ ਧਨੌਲਾ ਦਾ ਐਨਕਾਊਂਟਰ ਕੀਤਾ। ਏਜੀਟੀਐਫ ਤੇ ਕਾਲਾ ਧਨੌਲਾ ਵਿਚਾਲੇ ਫਾਇਰਿੰਗ ਹੋਈ ਦੱਸਿਆ ਜਾ ਰਿਹਾ, ਦੋ ਪੁਲਿਸ ਮੁਲਾਜ਼ਮਾਂ ਦੇ ਵੀ ਗੋਲੀਆਂ ਵੱਜੀਆਂ, ਇਹ ਪੁਲਿਸ ਨੇ ਗੱਲ ਕਹੀ ਹੈ ਇਸ ਤਰ੍ਹਾਂ ਦੀ। ਔਰ ਉੱਥੇ ਉਸ ਤੋਂ ਬਾਅਦ ਇੱਕ ਦੋ ਬੰਦੇ ਹੋਰ ਨਾਲ ਦੇ ਅਰੈਸਟ ਕਰ ਲਏ ਸੀ, ਡਿਟੇਨ ਕੀਤੇ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਪੁਲਿਸ ਦੀਆਂ ਗੱਡੀਆਂ ਵੀ ਘੇਰ ਲਈਆਂ ਸੀ, ਪਰ ਪੁਲਿਸ ਨੇ ਸਮਝਾਇਆ ਕਿ ਅਸੀਂ ਇਨਵੈਸਟੀਗੇਸ਼ਨ ਜਿਹੜੀ ਆ ਇਹ ਕਰ ਰਹੇ ਹਾਂ ਔਰ ਫਿਰ ਇਨਵੈਸਟੀਗੇਸ਼ਨ ਹੋਏਗੀ, ਇਸ ਤਰ੍ਹਾਂ ਦੀ ਗੱਲ ਕਹੀ ਗਈ। ਤਾਂ ਗੈਂਗਸਟਰ ਕਾਲਾ ਧਨੌਲਾ ਤੇ 60 ਤੋਂ ਵੱਧ ਪਰਚੇ ਦਰਜ ਸੀ। ਇੱਕ ਕੇਸ ਦੇ ਵਿੱਚ 302 ਦਾ ਕੇਸ ਸੀ, ਜਿਹਦੇ ਵਿੱਚ ਸਜ਼ਾ ਵੀ ਕੱਟੀ ਆ ਉਸਨੇ ਔਰ ਹੁਣ ਜ਼ਮਾਨਤ ਤੇ ਬਾਹਰ ਆਇਆ ਸੀ ਕਾਲਾ ਧਨੌਲਾ। ਔਰ ਦੱਸਿਆ ਜਾ ਰਿਹਾ ਕਿ ਮੁੱਖ ਧਾਰਾ ਦੇ ਵਿੱਚ ਵਾਪਸ ਆਉਣ ਦੀ ਕੋਸ਼ਿਸ਼ ਦੇ ਵਿੱਚ ਸੀ, ਮੁੱਖ ਧਾਰਾ ਦੇ ਵਿੱਚ ਆ ਰਿਹਾ ਸੀ, ਬਦਮਾਸ਼ੀ ਛੱਡਣੀ ਚਾਹ ਰਿਹਾ ਸੀ, ਪਰ ਬਦਮਾਸ਼ੀ ਨੇ ਉਹਦਾ ਸਾਥ ਨਹੀਂ ਛੱਡਿਆ। ਬਦਮਾਸ਼ੀ ਕਰਕੇ ਹੀ ਕਾਲਾ ਧਨੌਲਾ ਗੋਲੀਆਂ ਦਾ ਸ਼ਿਕਾਰ ਹੋ ਗਿਆ। ਪੁਲਿਸ ਦੀ ਗੋਲੀ ਨਾਲ ਕੱਲ ਉਸ ਦੀ ਜਾਨ ਗਈ ਹੈ। ਤਾਂ ਕਾਲਾ ਧਨੌਲਾ ਤੇ ਬਹੁਤ ਸਾਰੇ ਪਰਚੇ ਦਰਜ ਸੀ, ਦਰਜਣਾ ਪਰਚੇ ਕਾਲਾ ਧਨੌਲਾ ਦੇ ਉੱਪਰ ਦਰਜ ਸੀ। ਔਰ ਉੱਥੇ ਹੀ ਦੱਸ ਦਈਏ ਕਿ ਮੁੱਖ ਧਾਰਾ ਦੇ ਵਿੱਚ ਵਾਪਸ ਆਉਂਦਾ ਆਉਂਦਾ ਕਾਲਾ ਧਨੌਲਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਕਿਵੇਂ ਹੋ ਗਿਆ, ਇਹ ਪੂਰਾ ਮਸਲਾ ਸਮਝਾਉਂਦੇ ਹਾਂ ਤੁਹਾਨੂੰ, ਕਿਉਂਕਿ ਜਿਸ ਤਰੀਕੇ ਦੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ ਹੈ ਉਹ ਇਹ ਹੈ ਕਿ ਕਾਲਾ ਧਨੌਲਾ ਜਦੋਂ ਜ਼ਮਾਨਤ ਤੇ ਬਾਹਰ ਆਇਆ ਔਰ ਉਹਦਾ ਕਿਸੇ ਇੱਕ ਐਮਸੀ ਦੇ ਨਾਲ ਝਗੜਾ ਹੋ ਗਿਆ ਸੀ। ਝਗੜਾ ਹੋਇਆ ਜਦੋਂ ਔਰ ਐਮਸੀ ਨੇ ਫਿਰ ਕਾਲਾ ਧਨੌਲਾ ਦੇ ਪਿਤਾ ਦੇ ਥੱਪੜ ਮਾਰ ਦਿੱਤੇ ਸੀ। ਕਾਲਾ ਧਨੌਲਾ ਦੇ ਪਿਤਾ ਦੇ ਨਾਲ ਐਮਸੀ ਨੇ ਕੁੱਟਮਾਰ ਕੀਤੀ ਔਰ ਉਸ ਤੋਂ ਬਾਅਦ ਫਿਰ ਕਾਲਾ ਧਨੌਲਾ ਨੇ ਕਹਿੰਦੇ ਉਹਦਾ ਬਦਲਾ ਲੈਣ ਵਾਸਤੇ ਐਮਸੀ ਦੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ। ਆਪਣੇ ਪਿਓ ਦੀ ਕੁੱਟਮਾਰ ਦਾ ਕਹਿੰਦੇ ਬਦਲਾ ਲੈਣ ਵਾਸਤੇ ਕਾਲਾ ਧਨੌਲਾ ਨੇ ਐਮਸੀ ਦੀ ਕੁੱਟਮਾਰ ਕੀਤੀ ਔਰ ਉਸ ਤੋਂ ਬਾਅਦ ਐਮਸੀ ਨੇ ਪਰਚਾ ਦਰਜ ਕਰਵਾਇਆ। ਕਾਲਾ ਧਨੌਲਾ ਦੇ ਉੱਪਰ 307 ਲੱਗੀ, ਜਿਸ ਕੇਸ ਦੇ ਵਿੱਚ ਕਾਲਾ ਧਨੌਲਾ ਲਗਾਤਾਰ ਫਰਾਰ ਚੱਲ ਰਿਹਾ ਸੀ। ਔਰ ਇਹ ਪੂਰਾ ਦਾ ਪੂਰਾ ਵਿਵਾਦ ਨਿਕਲ ਕੇ ਸਾਹਮਣੇ ਆਇਆ, ਕਿਉਂਕਿ ਹੁਣ ਤੱਕ ਬਹੁਤ ਸਾਰੇ ਅਪਰਾਧਿਕ ਮਾਮਲੇ ਕਾਲਾ ਧਨੌਲਾ ਦੇ ਉੱਪਰ ਦਰਜ ਸੀਗੇ, ਬਹੁਤ ਸਾਰੇ ਕੇਸ ਉਹਦੇ ਉੱਪਰ ਦਰਜ ਸੀ। ਲੰਬੇ ਸਮੇਂ ਤੋਂ ਉਹ ਏ ਕੈਟਾਗਰੀ ਦਾ ਗੈਂਗਸਟਰ ਸੀ ਔਰ ਉੱਥੇ ਹੀ ਹੁਣ ਮੁੱਖ ਧਾਰਾ 'ਚ ਕਹਿੰਦੇ ਵਾਪਸ ਆ ਰਿਹਾ ਸੀ, ਕਿਉਂਕਿ ਫੇਸਬੁੱਕ ਦੇ ਉੱਪਰ ਵੀ ਠੀਕ ਠਾਕ ਫੈਨ ਫੋਲੋਇੰਗ ਕਾਲਾ ਧਨੌਲਾ ਦੀ ਹੈਗੀ ਹੈ, ਫੇਸਬੁੱਕ ਦੇ ਉੱਪਰ ਉਸਦਾ ਪੇਜ ਵੀ ਸੀਗਾ। ਤਾਂ ਉਸ ਤੋਂ ਬਾਅਦ ਫਿਰ ਕਹਿੰਦੇ ਮੁੱਖ ਧਾਰਾ 'ਚ ਆਉਂਦਾ ਆਉਂਦਾ ਜਦੋਂ ਬਦਮਾਸ਼ੀ ਦੇ ਵਿੱਚ ਗਿਆ ਸੀ ਔਰ ਉਹਨੂੰ ਸ਼ਾਇਦ ਇਸ ਚੀਜ਼ ਦਾ ਕੋਈ ਅਨੁਮਾਨ ਨਹੀਂ ਸੀਗਾ ਕਿ ਆਖਰ ਕਦੇ ਪੁਲਿਸ ਦੀ ਗੋਲੀ ਦੇ ਨਾਲ ਉਸ ਦੀ ਜਾਨ ਜਾਏਗੀ, ਕਿਉਂਕਿ ਜਦੋਂ ਬਦਮਾਸ਼ੀ ਦੇ ਵਿੱਚ ਜਿਹੜੇ ਮੁੰਡੇ ਆਉਂਦੇ ਆ, ਉਹਨਾਂ ਨੂੰ ਉਸ ਸਮੇਂ ਆਉਣ ਵੇਲੇ ਤਾਂ ਇਹ ਨਹੀਂ ਪਤਾ ਹੁੰਦਾ, ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਸੁਪਰੀਮ ਆ, ਪਰ ਇਹੋ ਜਿਹਾ ਕੁਝ ਨਹੀਂ ਹੁੰਦਾ। ਆਖਰਕਾਰ ਕਦੇ ਨਾ ਕਦੇ ਜਾਂ ਤਾਂ ਉਹ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੁੰਦੇ ਆ ਉਹ ਮੁੰਡੇ, ਜਾਂ ਫਿਰ ਉਹ ਫਿਰ ਵਿਰੋਧੀ ਗੈਂਗ ਦਾ ਸ਼ਿਕਾਰ ਹੋ ਜਾਂਦੇ ਆ। ਤਾਂ ਆਖਰਕਾਰ ਕਾਲਾ ਧਨੌਲਾ ਵਿਰੋਧੀ ਗੈਂਗ ਦੀ ਗੋਲੀ ਦਾ ਸ਼ਿਕਾਰ ਤਾਂ ਨਹੀਂ ਹੋਇਆ, ਪਰ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਿਆ। ਮਸਲਾ ਪੂਰਾ ਦਾ ਪੂਰਾ ਅਸੀਂ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ ਵੀ, ਜਿਹੜੀ ਸਾਨੂੰ ਇਨਫੋਰਮੇਸ਼ਨ ਇਹ ਮਿਲੀ ਸੀ ਕਿ ਕਾਲਾ ਧਨੌਲਾ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀ ਔਰ ਜ਼ਮਾਨਤ ਤੇ ਬਾਹਰ ਆਉਣ ਤੋਂ ਬਾਅਦ ਉਸ ਦਾ ਇੱਕ ਐਮਸੀ ਨਾਲ ਝਗੜਾ ਹੋਇਆ ਸੀ। ਤਾਂ ਐਮਸੀ ਨੇ ਕਾਲਾ ਧਨੌਲਾ ਦੇ ਪਿਤਾ ਦੇ ਥੱਪੜ ਮਾਰ ਦਿੱਤੇ ਸੀ, ਕਾਲਾ ਧਨੌਲਾ ਦੇ ਪਿਤਾ ਨੂੰ ਕੁੱਟ ਦਿੱਤਾ ਸੀ, ਕੁੱਟਮਾਰ ਕਰ ਦਿੱਤੀ ਸੀ। ਔਰ ਜਿਸ ਤੋਂ ਬਾਅਦ ਫਿਰ ਕਾਲਾ ਧਨੌਲਾ ਨੂੰ ਜਦੋਂ ਪਤਾ ਲੱਗਿਆ ਕਿ ਮੇਰੇ ਪਿਤਾ ਦੇ ਨਾਲ ਇਸ ਬੰਦੇ ਨੇ ਕੁੱਟਮਾਰ ਕੀਤੀ ਹੈ, ਇਹ ਰੌਲਾ ਤਾਂ ਮੇਰੇ ਨਾਲ ਸੀ, ਮੇਰੇ ਨਾਲ ਨਜਿੱਠਣਾ ਚਾਹੀਦਾ ਸੀ, ਇਸ ਤਰ੍ਹਾਂ ਦੀ ਗੱਲ ਵੀ ਦੱਸਿਆ ਜਾ ਰਿਹਾ ਹੋਈ। ਔਰ ਉਸ ਤੋਂ ਬਾਅਦ ਫਿਰ ਉਸਨੇ ਉਸ ਐਮਸੀ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕਰ ਦਿੱਤੀ, ਜਿਸ ਤੋਂ ਬਾਅਦ ਐਮਸੀ ਨੇ ਪਰਚਾ ਦਰਜ ਕਰਵਾ ਦਿੱਤਾ ਕਾਲਾ ਧਨੌਲਾ ਦੇ ਖਿਲਾਫ। ਤਾਂ ਕਾਲਾ ਧਨੌਲਾ ਦੀ ਭਾਲ ਕੀਤੀ ਜਾ ਰਹੀ ਸੀ ਏਜੀਟੀਐਫ ਦੇ ਵੱਲੋਂ ਵੀ, ਕਿਉਂਕਿ ਕਾਲਾ ਧਨੌਲਾ ਇਸ ਪਰਚੇ ਦੇ ਵਿੱਚ ਮਿਲ ਨਹੀਂ ਰਿਹਾ ਸੀ ਪੁਲਿਸ ਨੂੰ, ਪੁਲਿਸ ਦਾ ਵਾਂਟਡ ਸੀ ਇਸ ਕੇਸ ਦੇ ਵਿੱਚ, ਐਮਸੀ ਨਾਲ ਕੁੱਟਮਾਰ ਵਾਲੇ ਮਾਮਲੇ ਦੇ ਵਿੱਚ। ਪਰ ਇੱਕ ਫਾਰਮ ਹਾਊਸ ਦੇ ਉੱਪਰ ਰੁਕਿਆ ਹੋਇਆ ਸੀ, ਜਿੱਥੇ ਕਿਸੇ ਨੇ ਇਤਲਾਹ ਦਿੱਤੀ ਕਿ ਕਾਲਾ ਧਨੌਲਾ ਇੱਥੇ ਆ। ਪੁਲਿਸ ਨੇ ਇਤਲਾਹ ਤੋਂ ਬਾਅਦ ਫਿਰ ਐਕਸ਼ਨ ਕੀਤਾ ਔਰ ਪੁਲਿਸ ਦੇ ਮੁਤਾਬਕ ਮੌਕੇ ਦੇ ਉੱਪਰ ਫਾਇਰਿੰਗ ਹੋਈ ਔਰ ਨਾਲ ਹੀ ਪੁਲਿਸ ਨੇ ਕਿਹਾ ਕਿ ਦੋ ਪੁਲਿਸ ਅਫਸਰਾਂ ਦੇ ਵੀ ਗੋਲੀਆਂ ਵੱਜੀਆਂ, ਜੋ ਦੋ ਪੁਲਿਸ ਮੁਲਾਜ਼ਮ ਸੀ ਮੌਕੇ ਤੇ ਇਸ ਕਾਰਵਾਈ ਦੇ ਵਿੱਚ ਮੌਜੂਦ, ਕਿਉਂਕਿ ਕਾਲਾ ਧਨੌਲਾ ਦੇ ਉੱਪਰ ਫਾਇਰਿੰਗ ਹੋਈ। ਕਾਲਾ ਧਨੌਲਾ ਦੇ ਨਾਲ ਜਦੋਂ ਟਕਰਾਅ ਹੋਇਆ, ਕਹਿੰਦੇ ਕਿ ਅਸੀਂ ਕਾਲਾ ਧਨੌਲਾ ਨੂੰ ਸਰੈਂਡਰ ਕਰਨ ਲਈ ਕਿਹਾ, ਉਸਨੇ ਫਾਇਰਿੰਗ ਕੀਤੀ ਹੈ, ਪੁਲਿਸ ਦਾ ਬਿਆਨ ਆਇਆ ਨਿਕਲ ਕੇ ਸਾਹਮਣੇ। ਔਰ ਉਸ ਤੋਂ ਬਾਅਦ ਕਹਿੰਦੇ ਕਿ ਸਾਡੇ ਮੁਲਾਜ਼ਮ ਵੀ ਫੱਟੜ ਹੋਏ ਆ, ਜ਼ਖਮੀ ਹੋਏ ਨੇ, ਜਿਸ ਤੋਂ ਬਾਅਦ ਫਿਰ ਕਾਲਾ ਧਨੌਲਾ ਦੇ ਖਿਲਾਫ ਐਕਸ਼ਨ ਹੋਰ ਤੇਜ਼ ਹੋਇਆ ਤੇ ਕਾਲਾ ਧਨੌਲਾ ਦਾ ਮੌਕੇ ਦੇ ਉੱਪਰ ਐਨਕਾਊਂਟਰ ਕਰ ਦਿੱਤਾ। ਤਾਂ ਇਹ ਪੂਰੇ ਦਾ ਪੂਰਾ ਜਿਹੜਾ ਪੁਲਿਸ ਨੇ ਜਾਣਕਾਰੀ ਦਿੱਤੀ ਹੈ, ਨਾਲ ਹੀ ਸਾਡੇ ਸੋਰਸਸ ਤੋਂ ਅਸੀਂ ਜਿਹੜੀ ਜਾਣਕਾਰੀ ਕਲੈਕਟ ਕੀਤੀ, ਉਹ ਜਾਣਕਾਰੀ ਸੀਗੀ ਕਿ ਆਖਰਕਾਰ ਇਹ ਨਵਾਂ ਮਸਲਾ ਸੀਗਾ ਕੋਈ, ਪੁਰਾਣੇ ਮਸਲੇ ਦੇ ਵਿੱਚ ਤਾਂ ਬਚਦਾ ਰਿਹਾ ਕਾਲਾ, ਕਦੇ ਜੇਲ੍ਹ ਦੇ ਵਿੱਚ ਰਿਹਾ ਤੇ ਕਦੇ ਫਰਾਰ ਰਿਹਾ, ਪਰ ਆਖਰਕਾਰ ਹੁਣ ਕਾਲੇ ਧਨੌਲੇ ਦਾ ਜਿਹੜਾ ਕਾਲੇ ਧਨੌਲੇ ਦੀ ਮੌਤ ਹੋਈ ਹੈ, ਉਹ ਪੁਲਿਸ ਦੀ ਗੋਲੀ ਦੇ ਨਾਲ ਹੋਈ ਹੈ। ਪੁਲਿਸ ਐਨਕਾਊਂਟਰ ਦੌਰਾਨ ਕਾਲਾ ਧਨੌਲਾ ਦੀ ਮੌਤ ਹੋਈ ਹੈ। ਤਾਂ ਐਮਸੀ ਦੇ ਨਾਲ ਇੱਕ ਮਸਲਾ ਸੀ, ਐਮਸੀ ਨੇ ਥੱਪੜ ਮਾਰੇ ਉਸਦੇ ਪਿਤਾ ਦੇ, ਜਿਸ ਦਾ ਬਦਲਾ ਲੈਣ ਲਈ ਉਸਨੇ ਬੁਰੇ ਤਰੀਕੇ ਨਾਲ ਕੁੱਟਮਾਰ ਕਰ ਦਿੱਤੀ। ਤਾਂ 307 ਦਾ ਹੁਣ ਪਰਚਾ ਚੱਲ ਰਿਹਾ ਸੀ ਕਾਲਾ ਧਨੌਲਾ ਦੇ ਉੱਪਰ, ਜਿਸ ਤੋਂ ਬਾਅਦ ਫਿਰ ਪੁਲਿਸ ਭਾਲ ਰਹੀ ਸੀ ਲਗਾਤਾਰ ਕਾਲੇ ਨੂੰ। ਤਾਂ ਕੱਲ ਆਖਰਕਾਰ ਸ਼ਾਮ ਨੂੰ ਕਾਲਾ ਧਨੌਲਾ ਦਾ ਐਨਕਾਊਂਟਰ ਕਰ ਦਿੱਤਾ ਗਿਆ। ਤਾਂ ਪੁਲਿਸ ਕੀ ਕਹਿ ਰਹੀ ਹੈ ਇਸ ਪੂਰੇ ਮਸਲੇ ਦੇ ਵਿੱਚ, ਉਹ ਜਰਾ ਸੁਣਾਉਂਦੇ ਹਾਂ ਤੁਹਾਨੂੰ।
ਜੀ, ਅੱਜ ਸ਼ਾਮ ਨੂੰ ਇੱਕ ਏ ਕੈਟੇਗਰੀ ਗੈਂਗਸਟਰ, ਜੋ ਬਰਨਾਲਾ ਦੇ ਵਿੱਚ ਧਨੌਲੇ ਥਾਣੇ ਦਾ ਰਹਿਣ ਵਾਲਾ ਹੈਗਾ, ਗੁਰਮੀਤ ਸਿੰਘ ਕਾਲਾ ਧਨੌਲਾ, ਜੋ ਕਿ ਰੀਸੈਂਟਲੀ ਸਾਡੇ ਇੱਕ 2 ਨੰਬਰ ਐਫਆਈਆਰ ਜੋ ਧਨੌਲੇ ਥਾਣੇ ਦੇ ਵਿੱਚ ਹੋਈ ਸੀਗੀ, ਜਿਸਮੇਂ ਭਗੌੜਾ ਥਾ, ਜਿਸਮੇਂ ਇਹਨੇ ਇੱਕ ਜਾਨਲੇਵਾ ਹਮਲਾ ਸੁਰਿੰਦਰਪਾਲ ਉਰਫ ਪਾਲਾ ਤੇ ਕੀਤਾ ਸੀਗਾ।
ਉਹਦੀ ਭਾਲ ਦੇ ਤਹਿਤ AGTF ਦੀ ਟੀਮ ਤੇ ਬਰਨਾਲਾ ਪੁਲਿਸ ਦੀ ਟੀਮ, ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀਗੀ। AGTF ਦੀ ਟੀਮ ਇੱਥੇ ਆਈ ਸੀਗੀ, ਉਹਨਾਂ ਕੋਲ ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕਿ ਇਹ ਇਸ ਏਰੀਆ ਦੇ ਵਿੱਚ ਘੁੰਮ ਰਿਹਾ ਹੈਗਾ। ਜਦੋਂ ਅਸੀਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਸਾਡੀ ਟੀਮਸ AGTF ਦੀ ਇੱਥੇ ਪਹੁੰਚੀ, ਉਹਨਾਂ ਨੇ ਇਹਨਾਂ ਦਾ ਘੇਰਾ ਪਾਇਆ ਤੇ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ। ਇਹਨਾਂ ਨੇ ਅਨਪ੍ਰੋਵੋਕੇਟਿਵ ਫਾਇਰਿੰਗ ਸ਼ੁਰੂ ਕਰਤੀ।
ਸਪੋਕਸਮੈਨ ਨੀਮਾ।
ਫਾਇਰਿੰਗ ਕਰਕੇ ਉੱਥੋਂ ਭੱਜਣਾ ਸ਼ੁਰੂ ਕਰਤਾ ਤੇ ਰਿਟੈਲੀਏਟਰੀ ਫਾਇਰ ਦੇ ਵਿੱਚ ਜਦੋਂ ਆਪਣੇ AGTF ਦੀ ਟੀਮ ਨੇ ਵੀ ਫਾਇਰ ਕੀਤਾ, ਉਹਦੇ ਵਿੱਚ ਗੁਰਮੀਤ ਸਿੰਘ ਕਾਲਾ ਧਨੌਲਾ ਨੂੰ fire arm injuries I and he succumbed to the injuries. And ਨਾਲ ਦੀ ਨਾਲ ਜਿਹੜੀ ਜੋ ਗੈਂਗਸਟਰ ਵੱਲੋਂ ਔਰ ਉਹਦੇ ਟੀਮਮੇਟਸ ਵੱਲੋਂ ਫਾਇਰਿੰਗ ਹੋਈ ਸੀਗੀ, ਉਹਦੇ ਵਿੱਚ ਸਾਡੇ ਦੋ ਮੈਂਬਰਸ, ਜੋ ਕਿ ਇੰਸਪੈਕਟਰ ਪੁਸ਼ਪਿੰਦਰ ਸਿੰਘ ਔਰ ਸਬ ਇੰਸਪੈਕਟਰ ਜਸਪ੍ਰੀਤ, ਉਹਨਾਂ ਨੂੰ ਵੀ ਫਾਇਰ ਆਰਮ ਇੰਜਰੀਜ਼ ਆਈ ਨੇ। ਇਨ ਸਾਰਿਆਂ ਨੂੰ ਅਸੀਂ ਹਸਪੀਟਲ ਸ਼ਿਫਟ ਕਰਤਾ ਹੈ। ਇੱਥੋਂ ਸਾਨੂੰ ਤਿੰਨ ਸੋਫਿਸਟੀਕੇਟਿਡ ਵੈਪਨਸ, ਸਮਾਲ ਆਰਮਸ ਤੇ ਕਈ ਮੈਗਜ਼ੀਨਸ ਤੇ ਲਾਈਵ ਰਾਉਂਡਸ ਬਰਾਮਦ ਹੋਏ ਨੇ। ਇੱਕ ਹੋਰ ਇੱਕ ਗੱਡੀ ਜੋ ਸਿਲਵਰ ਕਲਰ ਦੀ ਹੈਗੀ, ਉਹ ਵੀ ਬਰਾਮਦ ਹੋਈ ਹੈ।
ਸਰ, ਇਹਦੇ ਚ ਹੋਰ ਵੀ ਬੰਦੇ ਸੀ ਇਹਦੇ ਨਾਲ ਸ਼ਾਮਲ?
ਜੀ, ਇਹ ਤਿੰਨ ਬੰਦੇ ਅਸੀਂ ਹੋਰ ਰਾਉਂਡ ਅਪ ਕੀਤੇ।
ਉਹ ਜ਼ਖਮੀ ਹੋਇਆ?
ਇੱਕ ਜੋ ਇਹ 2 ਨੰਬਰ FIR ਧਨੌਲੇ ਦੀ, ਜਿਹਦੇ ਵਿੱਚ ਇਹ ਵਾਂਟਡ ਸੀਗਾ, ਉਹਦੇ ਸਾਥੀ ਹੀ ਸੀਗੇ, ਉਹ ਵੀ ਕੋ ਐਕਿਊਜ਼ਡ ਨੇ। ਇੱਕ ਸੁਖਚੈਨ ਸਿੰਘ ਉਰਫ ਛੀਨਾ ਹੈ ਤੇ ਇੱਕ ਹੋਰ ਹੈਗਾ ਇਹਦੇ ਸਾਥੀ ਜੋ ਫਤਿਹਗੜ੍ਹ ਛੰਨਾ ਦਾ ਰਹਿਣ ਵਾਲਾ ਹੈ। ਇੱਕ ਉਹਦੇ ਨਾਲ ਨਾਲ ਇੱਕ ਹੋਰ ਬੰਦਾ ਇਸੇ ਅਸੀਂ ਰਾਉਂਡ ਅਪ ਕੀਤਾ।
ਕੋਈ ਇੰਜਰਡ ਹੋਰ ਵੀ ਇੰਜਰਡ ਹੋਇਆ ਜੀ ਉਹਨਾਂ ਦੇ ਵਿੱਚੋਂ ਕੋਈ?
ਸਰ, ਜਿਸ ਤਰ੍ਹਾਂ ਬਾਹਰ ਲੋਕਾਂ ਨੇ ਗੱਡੀਆਂ ਘੇਰ ਲਈਆਂ ਸੀ।
ਹਾਂਜੀ,
ਕਾਲੇ ਤੋਂ ਇਲਾਵਾ ਕੋਈ ਹੋਰ ਵੀ ਇੰਜਰਡ ਹੋਇਆ?
ਨਹੀਂ, ਅਭੀ ਇੰਜਰੀਜ਼ ਸਾਰਿਆਂ ਨੂੰ ਅਸੀਂ ਚੈੱਕ ਕਰਾਏਂਗੇ, ਮੈਡੀਕਲ ਹੋਏਗਾ।
ਕਾਲੇ ਦੀ ਡੈਥ ਹੋ ਗਈ ਹੈ ਜੀ ਇੱਥੇ?
ਹਾਂਜੀ, he succumbed to the injuries.
Sir, ਇਸ ਗੈਂਗਸਟਰ ਦੀ ਗੱਲ ਕਰਦੇ, ਉਹਦੇ ਤੋਂ ਕਿਸ ਤਰੀਕੇ ਦੇ ਜਿਹੜੇ ਮਾਮਲੇ ਹੋਰ ਵੀ ਦਰਜ ਸੀਗੇ?
ਜੀ, ਉਹਦੇ ਤੇ ਉਹ ਏ ਕੈਟੇਗਰੀ ਗੈਂਗਸਟਰ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹਦੇ ਤੇ 67 FIRs ਦਰਜ ਹੈ। 302 ਦੇ ਇੱਕ ਮੁਕੱਦਮੇ ਦੇ ਵਿੱਚ ਉਹ ਕਨਵਿਕਟਡ ਹੈਗਾ, ਹੁਣ ਬੇਲ ਤੇ ਚੱਲ ਰਿਹਾ। ਹੁਣ ਵੀ ਜਿੱਦਾਂ ਇਹ ਰੀਸੈਂਟਲੀ ਇੱਕ ਮਹੀਨੇ ਪਹਿਲਾਂ ਹੀ ਉਸਨੇ 307 ਦਾ ਇੱਕ ਹੋਰ ਉਹਦੇ ਤੇ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਉਹਨੇ ਇੱਕ ਜਾਨਲੇਵਾ ਹਮਲਾ ਆਪਣੇ ਸਾਥੀਆਂ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਸੀਗੀ ਤੇ ਫਾਇਰ ਇੰਜਰੀਜ਼ ਕੀਤੀ ਸੀਗੀ।
ਕੋਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਜੀ ਕੋਈ?
ਹਾਂਜੀ, ਦੋ, ਜਿੱਦਾਂ ਮੈਂ ਦੱਸਿਆ, AGTF ਤੇ ਸਾਡੇ ਦੋ ਮੁਲਾਜ਼ਮ, ਇੰਸਪੈਕਟਰ ਪੁਸ਼ਪਿੰਦਰ ਤੇ ਸਬ ਇੰਸਪੈਕਟਰ ਜਸਪ੍ਰੀਤ, ਉਹਨਾਂ ਨੂੰ ਵੀ ਇੰਜਰੀਜ਼ ਆਈਆਂ। They have been taken to the hospital for further treatment.
Sir, ਜਿਸ ਤਰ੍ਹਾਂ ਭੀੜ ਨੇ ਗੱਡੀਆਂ ਘੇਰਨ ਦੀ ਵੀ ਕੋਸ਼ਿਸ਼ ਕੀਤੀ ਜਦੋਂ ਲੈ ਕੇ ਜਾ ਰਹੇ ਸੀ, ਤੇ ਉਸ ਮਾਮਲੇ ਤੇ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਨਜਾਇਜ਼ ਧੱਕਾ ਹੋਇਆ।
ਉਹਦੇ 'ਚ ਸਰ, ਉਹਦੇ 'ਚ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਇੱਕ ਕੋਈ ਮੁੰਡਾ ਗਾ।